PB Today channel ਤੇ ਤੁਹਾਡਾ ਸਵਾਗਤ ਹੈ। ਬੰਗਾ ਸ਼ਹਿਰ ਚੱਲਦੇ ਹਾਂ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 15ਵੀਂ ਅਮਰਨਾਥ ਯਾਤਰਾ ਲਈ 110 ਸ਼ਰਧਾਲੂਆਂ ਦਾ ਪਹਿਲਾ ਜਥਾ ਬੱਸਾਂ ਵਿੱਚ ਸਵਾਰ ਹੋ ਕੇ ਰਵਾਨਾ ਹੋਇਆ। ਇਸ ਜਥੇ ਨੂੰ ਮੁਕੰਦਪੁਰ ਰੋਡ ਤੇ ਪ੍ਰਾਚੀਨ ਸ਼ਿਵ ਮੰਦਿਰ ਬਾਗ ਮਿਸ਼ਰਾ ਦੇ ਪੁਜਾਰੀ ਪੰਡਤ ਬਿਕਰਮਜੀਤ ਸ਼ਰਮਾ ਦੁਆਰਾ ਸਮੂਹ ਮੈਂਬਰਾਂ ਅਤੇ ਮੁੱਖ ਮਹਿਮਾਨ ਵਜੋਂ ਪੁੱਜੇ ਪੁਲਿਸ ਅਧਿਕਾਰੀ ਨਰੇਸ਼ ਕੁਮਾਰ ਸੁੱਜੋਂ ਦੀ ਹਾਜ਼ਰੀ ਵਿੱਚ ਹਵਨ ਯੱਗ ਅਤੇ ਪੂਜਾ ਅਰਚਨਾ ਕਰਵਾਉਣ ਉਪਰੰਤ ਬੱਸਾਂ ਨੂੰ ਹਰੀ ਝੰਡੀ ਦੇ ਕੇ ਬੰਮ-ਬੰਮ ਭੋਲੇ ਦੇ ਜੈਕਾਰਿਆਂ ਦੀ ਗੂੰਜ ਵਿੱਚ ਰਵਾਨਾ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਨਰੇਸ਼ ਕੁਮਾਰ ਨੇ ਆਖਿਆ ਕਿ ਅੱਜ ਦੇ ਬੱਚੇ ਮੋਬਾਈਲ ਫੋਨ ਤੇ ਸੋਸ਼ਲ ਮੀਡੀਆ ਰਾਹੀਂ ਸਮੇਂ ਦਾ ਦੁਰਉਪਯੋਗ ਕਰਕੇ ਅਤੇ ਨਸ਼ਿਆਂ ਵਿੱਚ ਫਸ ਕੇ ਆਪਣਾ ਜੀਵਨ ਬਰਬਾਦ ਕਰ ਰਹੇ ਹਨ, ਜਿਸ ਕਰਕੇ ਬੱਚਿਆਂ ਦੀ ਸੋਚ ਨੂੰ ਧਾਰਮਿਕ ਬਣਾਉਣਾ ਸਮੇਂ ਦੀ ਮੁੱਖ ਮੰਗ ਹੈ। ਆਓ ਦੇਖਦੇ ਹਾਂ ਸਾਡੇ ਸਟਾਫ ਰਿਪੋਰਟਰ ਰਕੇਸ਼ ਅਰੋੜਾ ਰਾਹੀਂ ਇਸ ਯਾਤਰਾ ਦੀ ਰਵਾਨਗੀ ਸਮੇਂ ਦੀਆਂ ਤਸਵੀਰਾਂ।
की जय।
श्री अमरनाथ बर्फानी बाबा यात्रा प्रारंभ करणार्थम गणपति ध्यानम पूजन कर्मणि संकल्पहम सोम च आज से गणपति देवता गणराजाय।
ਹੈਲੋ, ਹਾਂਜੀ ਹਾਂਜੀ, ਉੱਥੇ ਬੱਸ ਸਟੈਂਡ ਜਿੱਥੇ ਅੱਗੇ ਆਪਾਂ। ਹਾਂਜੀ ਹਾਂਜੀ।
गंधानुलेपनं गन्धद्वारां
ਲੈ ਕੇ।
ਇਹ ਯਾਤਰਾ ਜਾ ਰਹੀ ਹੈ ਅਮਰਨਾਥ ਜੀ।
ਕਿੰਨਵੀਂ ਯਾਤਰਾ ਜੀ ਇਹ ਤੁਹਾਡੀ?
15ਵੀਂ ਯਾਤਰਾ ਜੀ ਅਮਰਨਾਥ ਦੀ ਜੀ।
ਕਿੰਨੀਆਂ ਜਾ ਰਹੇ ਯਾਤਰੀ ਹੈ ਜੀ?
ਵਿੱਚ ਤਕਰੀਬਨ 115 ਯਾਤਰੀ ਹੈਗੇ ਜੀ।
115 ਯਾਤਰੀ।
ਹਾਂਜੀ।
ਕਿਹੜੀ ਕਿਹੜੀ ਥਾਂ ਦੀ ਯਾਤਰਾ ਲੈ ਕੇ ਜਾਣੀ ਤੁਸੀਂ?
ਇਹ ਪਹਿਲਾਂ ਜਾਏਗੀ ਅਮਰਨਾਥ, ਵੈਸ਼ਨੋ ਦੇਵੀ, ਸ਼ਿਵਖੋੜੀ, ਸ਼ੁੱਧ ਮਹਾਦੇਵ ਜੀ।
ਅੱਛਾ ਜੀ।
ਹਾਂਜੀ।
ਕਿੰਨੇ ਦਿਨਾਂ 'ਚ ਵਾਪਸੀ ਹੈ?
ਇਹ 10 ਦਿਨ ਦੀ ਯਾਤਰਾ ਜੀ।
ਉਹ ਪ੍ਰਸ਼ਾਸਨ ਨੂੰ ਕੋਈ ਮੰਗ ਤੁਹਾਡੀ?
ਭਾਜੀ, ਸਾਰਾ ਸਾਥ ਦੇ ਰਹੇ ਪ੍ਰਸ਼ਾਸਨ ਸਾਡਾ ਸਾਥ ਦੇਵੇ ਜੀ ਪੂਰਾ। ਯਾਤਰਾ 'ਚ ਕੋਈ ਅਟੈਕ ਟੂਕ ਨਾ ਹੋਵੇ, ਇਹਦਾ ਟੈਰਰਿਸਟ ਅਟੈਕ ਹੁੰਦੇ ਆ, ਉਹ ਨਾ ਹੋਵੇ ਜੀ। ਵਧੀਆ ਯਾਤਰਾ ਵਧੀਆ ਜਾਵੇ, ਇਹੀ ਮੰਗ ਹੈ ਜੀ ਆਪਾਂ ਨੂੰ।
ਹਾਂਜੀ ਰਾਜੂ ਜੀ।
ਜੈ ਸ਼ੰਕਰ ਜੀ। ਸੇਮ ਹੈ ਤੇ ਬਸ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਜੀ ਕਿ ਸੇਫਟੀ ਨਾਲ ਸਾਰੇ ਜਾਣ ਤੇ ਸੇਫਟੀ ਨਾਲ ਆਉਣ। ਵੈਸੇ ਤਾਂ ਪ੍ਰਸ਼ਾਸਨ ਸਾਥ ਦੇ ਰਿਹਾ ਆ, ਸਾਰੀ ਜਗ੍ਹਾ ਦੇ ਉੱਤੇ ਇਹ ਕਰ ਰਿਹਾ ਆ, ਫਿਰ ਵੀ ਮਤਲਬ ਕੁਝ ਮਾੜੀਆਂ ਮੋਟੀਆਂ ਕੋਤਾਹੀਆਂ ਹੁੰਦੀਆਂ ਆ, ਉਹਨਾਂ ਨੂੰ ਦੇਖ ਰੇਖ ਕਰ ਲਏ ਤਾਂ ਜ਼ਿਆਦਾ ਬੈਸਟ ਆ। ਤੇ ਬਾਕੀ ਯਾਤਰਾ ਸੁਖਮ ਆ, ਸਾਰੇ ਭਗਵਾਨ ਭੋਲੇਨਾਥ ਅੱਗੇ ਅਰਦਾਸ ਆ, ਸਾਰਿਆਂ ਨੂੰ ਸਹੀ ਸਲਾਮਤ ਲੈ ਕੇ ਜਾਏ, ਸਹੀ ਸਲਾਮਤ ਵਾਪਸ ਆਏ।
ਕਿੰਨੀਆਂ ਬੱਸਾਂ ਲੈ ਕੇ ਜਾ ਰਹੇ ਆ ਅੱਜ?
ਹਾਂਜੀ।
ਕਿੰਨੀਆਂ ਬੱਸਾਂ ਲੈ ਕੇ ਜਾ ਰਹੇ ਬੰਗਿਆਂ ਤੋਂ?
ਦੋ ਬੱਸਾਂ ਲੈ ਕੇ ਜਾ ਰਹੇ ਆ ਜੀ।
ਪਹਿਲਾ ਜੱਥਾ ਜਾ ਰਿਹਾ ਬੰਗਿਆਂ ਤੋਂ?
ਹਾਂਜੀ, ਬੰਗੇ ਪਹਿਲੇ।
ਹਾਂਜੀ, ਪਹਿਲਾਂ ਜੀ।
ਹਾਂਜੀ ਸਰ।
ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ। ਪਹਿਲਾਂ ਤਾਂ ਸ਼੍ਰੀ ਅਮਰਨਾਥ ਸੇਵਾ ਸਮਿਤੀ, ਜਿਹੜੇ ਕਿ ਹਰ ਵਾਰ ਸ਼੍ਰੀ ਅਮਰਨਾਥ ਮਾਤਾ ਵੈਸ਼ਨੋ ਦੇਵੀ ਦੀ ਯਾਤਰਾ ਕਰਾਉਂਦੇ ਨੇ ਭਗਤਾਂ ਨੂੰ, ਅੱਜ ਇਹ ਪਹਿਲਾ ਜੱਥਾ ਸ਼੍ਰੀ ਅਮਰਨਾਥ ਯਾਤਰਾ ਲਈ ਜਾ ਰਿਹਾ ਹੈ, ਜਿਹਦੇ ਵਿੱਚ ਤਕਰੀਬਨ 115 ਭਗਤ ਸ਼੍ਰੀ ਅਮਰਨਾਥ ਜੀ ਦੇ ਦਰਸ਼ਨ ਕਰਨਗੇ। ਮੈਂ ਭੋਲੇਨਾਥ ਜੀ ਦੇ ਚਰਨਾਂ 'ਚ, ਮਾਂ ਸ਼ੀਤਲਾ ਦੇ ਚਰਨਾਂ 'ਚ ਇਹੀ ਬੇਨਤੀ ਕਰਾਂਗਾ ਕਿ ਇਹਨਾਂ ਦੀ ਯਾਤਰਾ ਸੁਖਮਈ ਹੋਵੇ ਤੇ ਇਹ ਹੱਸਦੇ ਖੇਡਦੇ ਦੁਬਾਰਾ ਵਾਪਸ ਬੰਗਿਆਂ ਵਿੱਚ ਆਉਣ। ਤੇ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਰਜਿਸਟ੍ਰੇਸ਼ਨ ਦਾ ਸਮਾਂ ਥੋੜ੍ਹਾ ਵਧਾਇਆ ਜਾਵੇ ਤਾਂ ਜੋ ਬਹੁਤ ਹੀ ਭਗਤ ਰਹਿ ਜਾਂਦੇ ਨੇ ਯਾਤਰਾ ਤੋਂ, ਉਹ ਵੀ ਮਹਾਦੇਵ ਦੇ ਦਰਸ਼ਨ ਕਰ ਸਕਣ। ਜੈਕਾਰਾ ਵੀਰ ਬਜਰੰਗੀ।
ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਬੰਮ ਬੰਮ ਭੋਲੇ, ਬੰਮ ਬੰਮ।